ਤੇ ਕਿਹੜੀ ਟੀਮ ਦੇ ਨਾਲ ਤੁਹਾਡਾ ਫਾਈਨਲ ਮੁਕਾਬਲਾ ਹੋਇਆ?
ਬਰਨਾਲਾ ਟੀਮ ਨਾਲ ਸਾਡਾ ਫਾਈਨਲ ਮੈਚ ਹੋਇਆ ਸੀਗਾ। ਅਸੀਂ ਬਹੁਤ ਖੇਡ ਕੇ ਮੈਚ ਜਿੱਤੇ ਹਾਂ। ਬਹੁਤ ਟਫ ਮੁਕਾਬਲਾ ਸੀਗਾ, ਅਸੀਂ ਫਿਰ ਵੀ ਬਹੁਤ ਵਧੀਆ ਖੇਡ ਕੇ ਜਿੱਤੇ ਹਾਂ, ਕਿਉਂਕਿ ਸਾਨੂੰ ਸਾਡੇ ਕੋਚ ਸਰ ਨੇ ਬਹੁਤ ਮਿਹਨਤ ਕਰਾਈ ਸੀ। ਅਸੀਂ ਈਵਨਿੰਗ ਟਾਈਮ ਵੀ ਲਾਉਂਦੇ ਰਹੇ ਹਾਂ, ਤਾਂ ਕਰਕੇ ਅਸੀਂ ਗੇਮ ਜਿੱਤੇ ਹਾਂ।
ਬਹੁਤ ਖੁਸ਼ੀ ਹੈ ਜੀ, ਅਤਿਅੰਤ ਅਤਿਅੰਤ ਖੁਸ਼ੀ ਹੈ ਸਾਡੇ ਮਨ ਦੇ ਵਿੱਚ। ਇਹ ਬੱਚੀਆਂ ਜਿਹੜੀਆਂ ਸਟੇਟ ਲੈਵਲ 'ਤੇ ਜਿਹੜਾ ਆ ਇਹ ਫਸਟ ਪਲੇਸ ਜਿਹੜੀ ਆ ਹਾਸਲ ਕਰਕੇ ਵਾਪਸ ਪਰਤੀਆਂ ਨੇ। ਬੜੀ ਮਾਣ ਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡੀ ਇਸ ਟੀਮ ਦੀ ਜਿਹੜੀ ਬੱਚੀ ਨਵਦੀਪ ਕੌਰ ਆ, ਜਿਹੜੀ ਕਿ ਇਸ ਟੀਮ ਦੀ ਕੈਪਟਨ ਆ, ਉਹਨੂੰ best player of the tournament ਜਿਹੜਾ ਆ ਉਹਦਾ ਖਿਤਾਬ ਵੀ ਜਿਹੜਾ ਆ ਉਹ ਮਿਲਿਆ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard T V ਤੇ ਮੈਂ ਹਾਂ ਮਾਨ ਸਿੰਘ, ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਕੰਗ ਵਿਖੇ ਮੌਜੂਦ ਹਾਂ। ਸ਼ਹੀਦ ਬਾਬਾ ਦੀਪ ਸਿੰਘ ਸਕੂਲ ਕੰਗ, ਇਸ ਸਕੂਲ ਦੀ ਜਿਹੜੀ ਆ ਅੰਡਰ ਚੌਦਾਂ ਵਾਲੀਬਾਲ ਟੀਮ ਜਿਹੜੀ ਆ ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਅੱਜ ਵਾਪਸ ਆਈ ਆ। ਸੋ ਟੀਮ ਦਾ ਭਰਵਾਂ ਸਵਾਗਤ ਸਕੂਲ ਦੀ ਮੈਨੇਜਮੈਂਟ ਵੱਲੋਂ ਕੀਤਾ ਗਿਆ, ਨਾਲ ਦੀ ਨਾਲ ਪਿੰਡ ਦੇ ਮੋਹਤਬਾਰਾਂ ਵੱਲੋਂ ਬਹੁਤ ਹੀ ਭਰਵਾਂ ਸਵਾਗਤ ਜਿਹੜਾ ਇਸ ਟੀਮ ਦਾ ਕੀਤਾ ਗਿਆ। ਸੋ ਛੋਟੀਆਂ ਛੋਟੀਆਂ ਬੱਚੀਆਂ ਤੁਸੀਂ ਤਸਵੀਰਾਂ ਦੇਖ ਦੇਖ ਰਹੇ ਜੇ, ਇਹ ਬੱਚੀਆਂ ਜਿਹੜੀਆਂ ਸਟੇਟ ਪੱਧਰੀ ਮੁਕਾਬਲੇ ਜਿਹੜੀਆਂ ਖੇਡ ਕੇ ਆਈਆਂ ਨੇ, ਅੰਡਰ ਚੌਦਾਂ ਮੁਕਾਬਲੇ ਵਾਲੀਬਾਲ ਦੇ ਮੁਕਾਬਲੇ ਜਿਹੜੇ ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਪਹਿਲਾ ਸਥਾਨ ਇਹਨਾਂ ਨੇ ਹਾਸਲ ਕੀਤਾ। ਸਾਡੇ ਨਾਲ ਟੀਮ ਦੀ ਕੈਪਟਨ ਬੱਚੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਂ ਤੇਰਾ, ਕਿਹੜਾ ਪਿੰਡ ਆ, ਮਾਤਾ ਪਿਤਾ ਦਾ ਕੀ ਨਾਂ?
ਮੇਰਾ ਨਾਮ ਨਵਦੀਪ ਕੌਰ, ਮੇਰੇ ਪਿਤਾ ਦਾ ਨਾਮ ਸਰਦਾਰ ਗੁਰਪ੍ਰੀਤ ਸਿੰਘ ਅਤੇ ਮਾਤਾ ਦਾ ਨਾਮ ਤੇਜਿੰਦਰ ਕੌਰ ਹੈ।
ਅੱਛਾ, ਇਹ ਜਿਹੜੇ ਤੁਹਾਡੇ ਮੁਕਾਬਲੇ ਹੋਏ ਨੇ ਸਟੇਟ ਪੱਧਰੀ ਮੁਕਾਬਲੇ ਜਿਹੜੇ ਵਾਲੀਬਾਲ ਦੇ ਹੋਏ, ਕਿੱਥੇ ਹੋਏ?
ਇਹ ਮਾਨਸਾ ਵਿਖੇ ਹੋਏ ਸੀਗੇ।
ਅੱਛਾ, ਤੇ ਕਿਹੜੀ ਟੀਮ ਦੇ ਨਾਲ ਤੁਹਾਡਾ ਫਾਈਨਲ ਮੁਕਾਬਲਾ ਹੋਇਆ?
ਬਰਨਾਲਾ ਟੀਮ ਨਾਲ ਸਾਡਾ ਫਾਈਨਲ ਮੈਚ ਹੋਇਆ ਸੀਗਾ। ਅਸੀਂ ਬਹੁਤ ਖੇਡ ਕੇ ਮੈਚ ਜਿੱਤੇ ਹਾਂ।
ਅੱਛਾ, ਇਹ ਕਿੱਦਾਂ ਜਿਹੜਾ ਮੁਕਾਬਲਾ, ਕਿੰਨਾ ਕੁ ਟਫ ਮੁਕਾਬਲਾ ਹੋਇਆ ਜਿਹੜਾ ਤੁਹਾਡਾ ਫਾਈਨਲ ਮੁਕਾਬਲਾ ਹੈ?
ਬਹੁਤ ਟਫ ਮੁਕਾਬਲਾ ਸੀਗਾ, ਅਸੀਂ ਫਿਰ ਵੀ ਬਹੁਤ ਵਧੀਆ ਖੇਡ ਕੇ ਜਿੱਤੇ ਹਾਂ, ਕਿਉਂਕਿ ਸਾਨੂੰ ਸਾਡੇ ਕੋਚ ਸਰ ਨੇ ਬਹੁਤ ਮਿਹਨਤ ਕਰਾਈ ਸੀ। ਅਸੀਂ ਈਵਨਿੰਗ ਟਾਈਮ ਵੀ ਲਾਉਂਦੇ ਰਹੇ ਹਾਂ, ਤਾਂ ਕਰਕੇ ਅਸੀਂ ਗੇਮ ਜਿੱਤੇ ਹਾਂ।
ਅੱਛਾ, ਇਹ ਜਿਹੜੀ ਜਿੱਤ ਤੁਹਾਡੀ ਹੋਈ ਆ, ਕਿਹਦਾ ਕਿਹਦਾ ਯੋਗਦਾਨ ਮੰਨ ਮੰਨਦੇ ਜੇ ਵਿੱਚ? ਕੋਚ ਸਾਹਿਬ ਨੇ ਕਿੰਨੀ ਕੁ ਮਿਹਨਤ ਕਰਾਈ ਆ, ਪ੍ਰਿੰਸੀਪਲ ਮੈਮ ਨੇ ਜਾਂ ਹੋਰ ਮੈਨੇਜਮੈਂਟ ਜਿਹੜੀ ਤੁਹਾਡੀ ਆ ਕਿੰਨੀ ਕੁ ਮਿਹਨਤ ਤੁਹਾਨੂੰ ਕਰਾਈ ਆ, ਕਿੱਦਾਂ ਦੀਆਂ ਤੁਹਾਨੂੰ ਹਦਾਇਤਾਂ ਜਾਂ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਇਹ ਮੈਨੇਜਮੈਂਟ ਕਮੇਟੀ ਵੱਲੋਂ?
ਸਾਡੇ ਕੋਚ ਸਰ ਸਰਦਾਰ ਸੁਖਵਿੰਦਰ ਸਿੰਘ ਨੇ ਸਾਨੂੰ ਬਹੁਤ ਮਿਹਨਤ ਕਰਾਈ ਹੈ ਅਤੇ ਮੈਮ ਬਲਜੀਤ ਕੌਰ ਨੇ ਵੀ, ਸਾਡੇ ਪ੍ਰਿੰਸੀਪਲ ਸਾਰਿਆਂ ਨੇ ਬਹੁਤ ਸਾਡਾ ਸਾਥ ਦਿੱਤਾ ਸਕੂਲ ਵਿੱਚ। ਸਾਡੀ ਫੈਮਿਲੀ ਦਾ ਵੀ ਬਹੁਤ ਸਾਥ ਹੈ, ਕਿਉਂਕਿ ਸਾਨੂੰ ਸ਼ਾਮਾਂ ਨੂੰ ਛੱਡਦੇ ਰਹੇ ਨੇ, ਲੈ ਕੇ ਜਾਂਦੇ ਰਹੇ ਨੇ। ਬਹੁਤ ਸਾਥ ਦਿੱਤਾ ਸਾਡੀ ਫੈਮਿਲੀ ਨੇ ਵੀ, ਸਾਡੇ ਸਕੂਲ ਨੇ ਬਹੁਤ ਸਾਥ ਦਿੱਤਾ ਹੈ।
ਸੋ ਇਹ ਸੀ ਬੱਚੀ ਕੈਪਟਨ, ਜਿਹੜੀ ਕਿ ਛੋਟੀ ਜਿਹੀ ਉਮਰ ਦੇ ਵਿੱਚ ਇਹ ਬੱਚਿਆਂ ਨੂੰ ਲੀਡ ਕਰਦੀ ਹੋਈ ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਵਾਪਸ ਆਈ ਆ। ਗਲ ਦੇ ਵਿੱਚ ਹਾਰ ਪਾ ਕੇ ਇਹਨਾਂ ਬੱਚਿਆਂ ਦਾ ਸਵਾਗਤ ਕੀਤਾ ਗਿਆ। ਸਾਡੇ ਨਾਲ ਟੀਮ ਦੇ ਕੋਚ ਸਰਦਾਰ ਸੁਖਵਿੰਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਕੋਚ ਸਾਹਿਬ, ਅ, ਜਿਹੜੇ ਮੁਕਾਬਲੇ ਹੋਏ ਨੇ, ਕਿੰਨੇ ਕੁ ਟਫ ਮੁਕਾਬਲੇ ਸੀ ਜਿਨ੍ਹਾਂ ਦੇ ਵਿੱਚ ਅੱਜ ਬੱਚੀਆਂ ਨੇ ਆਪਣੀ ਸਖਤ ਮਿਹਨਤ ਦੀ ਬਦੌਲਤ ਜਿਹੜਾ ਪਹਿਲਾ ਸਥਾਨ ਜਿਹੜਾ ਹਾਸਲ ਕੀਤਾ?
ਜੀ ਬਹੁਤ ਸਖਤ ਮੁਕਾਬਲੇ ਸਨ। ਮਾਨਸਾ ਵਿਖੇ ਬਰਨਾਲੇ ਦੀ ਟੀਮ ਨਾਲ ਇਹਨਾਂ ਨੇ ਬਹੁਤ ਵਧੀਆ ਖੇਡ ਕੇ ਆਪਣੀ ਟੀਮ ਨੂੰ ਫਸਟ ਪਲੇਸ ਦਿੱਤੀ ਤੇ ਹੋਰ ਵੀ ਟੀਮਾਂ ਨਾਲ ਬਹੁਤ ਵਧੀਆ ਮੁਕਾਬਲੇ ਹੋਏ ਆ, ਪਰ ਇਹਨਾਂ ਕਿਸੇ ਟੀਮ ਨੂੰ ਤਿੰਨ ਸੈੱਟ, ਦੋ ਸੈੱਟ ਤੋਂ ਬਾਹਰ ਬਾਹਰ ਕਰਕੇ ਆਪਣੀ ਟੀਮ ਨੂੰ ਬਰਕਰਾਰ ਰੱਖਿਆ।
ਅੱਛਾ, ਅ, ਸਭ ਤੋਂ ਵੱਧ ਜਦੋਂ ਕੋਈ ਟੀਮ ਜਿੱਤਦੀ ਆ ਤੇ ਕੋਚ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਆ। ਸੋ ਇਹ ਮੈਡਮ ਵੀ ਤੁਹਾਡੇ ਨਾਲ ਖੜੇ ਨੇ, ਇਹ ਵੀ ਕੋਚ ਨੇ। ਸੋ ਅ, ਕਿੰਨੀ ਕੁ ਤੁਹਾਡੇ ਮਨ ਦੇ ਵਿੱਚ ਅੱਜ ਖੁਸ਼ੀ ਹੈ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਅਸੀਂ ਸਖਤ ਮਿਹਨਤ ਕਰਾਈ ਸੀ। ਆਪਣੇ ਸਕੂਲ ਦੇ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਦੇ ਹਾਂ, ਪ੍ਰਿੰਸੀਪਲ ਮੈਡਮ ਹੋਣਾ ਜਿਨ੍ਹਾਂ ਸਾਨੂੰ ਖੁੱਲ੍ਹਾ ਸਮਾਂ ਦਿੱਤਾ ਵੀ ਪ੍ਰੈਕਟਿਸ ਕਰਵਾਉਣ ਲਈ, ਕਿ ਇਹਨਾਂ ਬੱਚਿਆਂ ਦੀ ਸਖਤ ਮਿਹਨਤ ਕਰਾਈ ਤੇ ਅੱਜ ਸਾਡਾ ਨਤੀਜਾ ਜਿਹੜਾ ਉਹ ਫਸਟ ਪਲੇਸ ਮਿਲਿਆ।
ਸੋ ਇਸ ਅ, ਟੀਮ ਦੇ ਕੋਚ ਸਰਦਾਰ ਸੁਖਵਿੰਦਰ ਸਿੰਘ ਜੀ, ਪ੍ਰਿੰਸੀਪਲ ਮੈਮ ਅਮਨਦੀਪ ਕੌਰ ਕੰਗ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਅੱਜ ਬੱਚੀਆਂ ਦਾ ਇੱਥੇ ਸਵਾਗਤ ਕੀਤਾ ਤੁਹਾਡੇ ਵੱਲੋਂ, ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਬੱਚੀਆਂ ਤੁਹਾਡੀਆਂ ਆਈਆਂ ਨੇ, ਸੋ ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਜੀ, ਅਤਿਅੰਤ ਅਤਿਅੰਤ ਖੁਸ਼ੀ ਹੈ ਸਾਡੇ ਮਨ ਦੇ ਵਿੱਚ। ਇਹ ਬੱਚੀਆਂ ਜਿਹੜੀਆਂ ਸਟੇਟ ਲੈਵਲ ਤੇ ਜਿਹੜਾ ਆ ਇਹ ਫਸਟ ਪਲੇਸ ਜਿਹੜੀ ਆ ਹਾਸਲ ਕਰਕੇ ਵਾਪਸ ਪਰਤੀਆਂ ਨੇ। ਇਹ ਸਾਡਾ ਦੂਸਰਾ ਸਾਲ ਆ ਕਿ ਅਸੀਂ ਜਿਹੜਾ ਆ ਇਹ ਬੱਚੀਆਂ ਨਿਰੰਤਰ, ਪਿਛਲੇ ਸਾਲ ਵੀ ਅੰਡਰ ਚੌਦਾਂ ਦੇ ਵਿੱਚ ਇਹਨਾਂ ਬੱਚੀਆਂ ਨੇ ਲਗਾਤਾਰ ਦੋ ਗੋਲਡ ਮੈਡਲ ਜਿੱਤੇ ਸੀਗੇ, ਜਿਹੜੇ ਕਿ ਟੂਰਨਾਮੈਂਟ ਇੱਕ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕਰਵਾਇਆ ਗਿਆ ਸੀਗਾ ਔਰ ਇੱਕ ਖੇਡਾਂ ਵਤਨ ਪੰਜਾਬ ਦੀਆਂ ਟੂਰਨਾਮੈਂਟ ਹੋਏ ਸੀਗੇ, ਉਹਨਾਂ ਦੇ ਵਿੱਚੋਂ ਵੀ ਇਹਨਾਂ ਬੱਚਿਆਂ ਨੇ ਗੋਲਡ ਮੈਡਲ ਜਿਹੜਾ ਜਿੱਤਿਆ ਸੀਗਾ। ਔਰ ਇਕੱਲਾ ਗੋਲਡ ਮੈਡਲ ਹੀ ਨਹੀਂ ਬਲਕਿ ਦਸ ਦਸ ਹਜ਼ਾਰ ਰੁਪਈਆ ਕੈਸ਼ ਪ੍ਰਾਈਜ਼ ਵੀ ਗੌਰਮੈਂਟ ਵੱਲੋਂ ਇਹਨਾਂ ਇਹਨਾਂ ਨੂੰ ਜਿਹੜਾ ਮਿਲਿਆ ਸੀਗਾ। ਔਰ ਇਸ ਸਾਲ ਵੀ ਉਸ ਜਿੱਤ ਨੂੰ ਬਰਕਰਾਰ ਰੱਖਦਿਆਂ ਹੋਇਆਂ ਇਹ ਬੱਚੀਆਂ ਜਿਹੜੀਆਂ ਆ ਇਹ ਪੰਜਾਬ ਦੇ ਵਿੱਚੋਂ ਫਸਟ ਆਈਆਂ ਨੇ। ਸਿਰਫ ਫਸਟ ਹੀ ਨਹੀਂ ਆਈਆਂ ਬਲਕਿ ਬੜੇ ਮਾਣ ਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡੀ ਇਸ ਟੀਮ ਦੀ ਜਿਹੜੀ ਬੱਚੀ ਨਵਦੀਪ ਕੌਰ ਆ, ਜਿਹੜੀ ਕਿ ਇਸ ਟੀਮ ਦੀ ਕੈਪਟਨ ਆ, ਉਹਨੂੰ best player of the tournament ਜਿਹੜਾ ਆ ਉਹਦਾ ਖਿਤਾਬ ਵੀ ਜਿਹੜਾ ਆ ਉਹ ਮਿਲਿਆ ਆ। ਸੋ ਬਹੁਤ ਖੁਸ਼ੀ ਹੈ ਇਸ ਚੀਜ਼ ਦੀ, ਬਹੁਤ ਮਾਣ ਹੈ ਸਾਨੂੰ ਇਸ ਗੱਲ ਦਾ।
ਅੱਛਾ ਮੈਮ, ਆਹ ਜਿਹੜੀਆਂ ਬੱਚੀਆਂ ਵਾ, ਆਪਾਂ ਗੱਲ ਕਰ ਲੈਂਦੇ, ਲੜਕਿਆਂ ਨੂੰ ਤਾਂ ਹਰ ਕੋਈ ਜਿਹੜੇ ਆ, ਮਾਪੇ ਜਿਹੜੇ ਖੇਡਣ ਨੂੰ ਭੇਜ ਦਿੰਦੇ ਨੇ, ਸੋ ਬੱਚੀਆਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ, ਬੱਚਿਆਂ ਦੇ ਮਾਪਿਆਂ ਦੀ ਸਹਿਮਤੀ ਲੈਣੀ ਬੜੀ ਜ਼ਰੂਰੀ ਆ। ਸੋ ਕਿਸ ਤਰੀਕੇ ਨਾਲ ਬ- ਅ, ਬੱਚੀਆਂ ਦੇ ਮਾਪਿਆਂ ਨੂੰ ਤੁਸੀਂ ਇਹ ਸਹਿਮਤ ਕੀਤਾ ਕਿ ਜਿਹੜੀਆਂ ਬੱਚੀਆਂ ਇੱਥੇ ਅ, ਸਮਾਂ ਕੱਢ ਕੇ ਖੇਡਣ ਜਾਂ ਬਾਹਰ ਜਿੱਦਾਂ ਸਟੇਟ ਲੈਵਲ ਤੇ ਖੇਡਣ ਜਾਣ?
ਵੇਖੋ ਜੀ, ਕੰਮ ਕਰੋ, ਮਿਹਨਤ ਕਰੋ ਤੇ ਸਹਿਯੋਗ ਆਟੋਮੈਟਿਕਲੀ ਜਿਹੜੀ ਆ ਸਮਾਜ ਦਿੰਦਾ ਆ। ਸੋ ਇਹਨਾਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਅਸੀਂ ਕੰਮ ਕਰਕੇ ਦਿਖਾਇਆ ਆ, ਮਿਹਨਤ ਕਰਕੇ ਦਿਖਾਈ ਆ, ਔਰ ਜਦੋਂ ਮਿਹਨਤ ਕਰਕੇ ਦਿਖਾਈਏ, ਨਤੀਜੇ ਨਿਕਲਣ ਤੇ ਆਟੋਮੈਟਿਕਲੀ ਬੱਚਿਆਂ ਦੇ ਪੇਰੈਂਟਸ ਜਿਹੜੇ ਆ ਸਹਿਯੋਗ ਕਰਦੇ ਆ। ਔਰ ਮੈਂ ਧੰਨਵਾਦੀ ਆ ਇਹਨਾਂ ਬੱਚਿਆਂ ਦੇ ਮਾਤਾ ਪਿਤਾ ਦਾ, ਜਿਹੜੇ ਕਿ ਇਹਨਾਂ ਬੱਚਿਆਂ ਨੂੰ ਵਰਕਿੰਗ ਆਵਰਸ ਤੋਂ ਬਿਨਾਂ ਵੀ ਮਾਰਨਿੰਗ ਟਾਈਮ, ਅਰਲੀ ਮਾਰਨਿੰਗ ਦੇ ਵਿੱਚ ਛੱਡ ਕੇ ਜਾਂਦੇ ਨੇ ਔਰ ਈਵਨਿੰਗ ਟਾਈਮ ਦੇ ਵਿੱਚ ਵੀ ਜਿਹੜਾ ਅਸੀਂ ਐਕਸਟਰਾ ਟਾਈਮ ਇਹਨਾਂ ਬੱਚਿਆਂ ਨੂੰ ਦਿੰਦੇ ਆ, ਉਸ ਟਾਈਮ ਦੇ ਵਿੱਚ ਵੀ ਉਹ ਛੱਡ ਕੇ ਜਾਂਦੇ ਨੇ, ਲੈ ਕੇ ਜਾਂਦੇ ਨੇ। ਸੋ ਉਹਨਾਂ ਦੀ ਬਹੁਤ ਵੱਡੀ ਸਪੋਰਟ ਹੈ, ਜਿਹਦਾ ਸਦਕਾ ਹੀ ਅਸੀਂ ਅੱਜ ਪੰਜਾਬ ਲੈਵਲ ਦੇ ਉੱਪਰ ਇਹਨਾਂ ਜਿੱਤਾਂ ਨੂੰ ਜਿਹੜਾ ਆ ਪ੍ਰਾਪਤ ਕਰ ਪਾਏ ਹਾਂ।
ਸੋ ਇਹ ਸੀ ਅ, ਸੰਸਥਾ ਦੇ ਪ੍ਰਿੰਸੀਪਲ ਮੈਡਮ ਅਮਨਦੀਪ ਕੌਰ ਕੰਗ। ਛੋਟੀਆਂ ਛੋਟੀਆਂ ਬੱਚੀਆਂ ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਆਈਆਂ ਨੇ, ਭਰਵਾਂ ਸਵਾਗਤ ਉਹਨਾਂ ਦਾ ਸੰਸਥਾ ਦੇ ਵਿੱਚ ਕੀਤਾ ਗਿਆ। ਅ, ਕੋਚ ਸਾਹਿਬ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਬੜੀ ਸਖਤ ਮਿਹਨਤ ਕਰਕੇ ਇਹਨਾਂ ਬੱਚੀਆਂ ਨੇ ਜਿਹੜਾ ਮਕਾਮ ਹਾਸਲ ਕੀਤਾ ਤੇ ਇਹਨਾਂ ਬੱਚੀਆਂ ਨੇ ਜਿੱਥੇ ਆਪਣਾ ਮਾਣ ਸਨਮਾਨ ਵਧਾਇਆ, ਨਾਲ ਦੀ ਨਾਲ ਕੋਚ ਸਾਹਿਬ ਦਾ, ਆਪਣੇ ਮਾਪਿਆਂ ਦਾ ਜਿਹੜਾ ਮਾਣ ਸਨਮਾਨ ਆ ਉਹ ਬਹੁਤ ਵਧਾਇਆ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।